ਕੁਦਰਤ ਦਾ ਵੀ ਹੱਥ ਹੁੰਦਾ, ਜਿੰਨੀ ਮਰਜ਼ੀ ਇਨਵੈਸਟੀਗੇਸ਼ਨ ਕਰੀ ਜਾਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਹਰ ਹੀਲਾ ਵਰਤ ਕੇ ਵੀ ਕਈ ਵਾਰੀ ਟਰੇਸ ਨਹੀਂ ਹੁੰਦਾ। ਕਈ ਵਾਰੀ ਮੋਸਟਲੀ ਜਿਹੜੇ ਕ੍ਰਾਈਮ ਹੈਗੇ ਆ, ਬਹੁਤੇ ਜ਼ਿਆਦਾ ਨਸ਼ੇ 'ਚ, ਸ਼ਰਾਬ ਨਾਲ ਬਹੁਤ ਕ੍ਰਾਈਮ ਹੁੰਦੇ ਆ। ਪਊਆ ਪਊਆ ਅੱਧੀ ਅੱਧੀ ਪੀਂਦੇ ਨੇ ਸ਼ਰਾਬ ਦਾ, ਇੱਕ ਦੂਜੇ ਨਾਲ ਜਾਣ ਪਛਾਣ ਹੁੰਦੀ ਹੈ। ਅਲਟੀਮੇਟਲੀ ਦੋਨੇ ਜਾਣੇ ਬੈਠੇ ਬੈਠੇ ਠੇਕੇ ਦੇ ਉੱਪਰ ਉਹ ਇੱਕ ਬੋਤਲ ਹੋਰ ਮੰਗਾ ਲੈਂਦੇ ਨੇ। ਇੱਕ ਬੰਦਾ ਫਿਰ ਕਹਿੰਦਾ, ਯਾਰ ਆਪਾਂ ਭਰਾ ਬਣਿਆ ਬਾਈ ਅੱਜ, ਤੇ ਕੋਈ ਵਾਕਾ ਕਰੀਏ ਅੱਜ ਆਪਾਂ। ਉਹ ਲੈ ਬਾਈ ਗੱਲ ਹੀ ਕੋਈ ਨਹੀਂ, ਤੂੰ ਭਰਾ ਨੇ ਕਿਹਾ ਤਾਂ ਵਾਕਾ ਕਰ ਦਿੰਦੇ ਆਪਾਂ। ਕਹਿੰਦੇ ਬਾਈ ਫਿਰ ਬੰਦਾ ਹੀ ਮਾਰੀਏ ਜੇ ਵਾਕਾ ਕਰਨਾ ਤਾਂ। ਇੱਕ ਨੇ ਗੰਡਾਸਾ ਲਿਆ, ਇੱਕ ਨੇ ਟਾਕੂ ਲਿਆ। ਮਤਲਬ ਜਿੰਨੀ ਦੇਰ ਉਹਦੇ ਸੰਦ ਟੁੱਟ ਨਹੀਂ ਗਏ, ਉਨੀ ਦੇਰ ਉਹ ਹਟੇ ਨਹੀਂ ਵੱਢਣੋਂ ਉਹਨੂੰ। ਕਹਿ ਲਓ ਜਿਵੇਂ ਪੰਜਾਬੀ 'ਚ ਕਹਿੰਦੇ ਟੋਟੇ ਟੋਟੇ ਕਰਤਾ। ਤਾਂ ਜਿਹੜੇ ਕ੍ਰਾਈਮ, ਮੇਰਾ ਤਜਰਬਾ ਕਹਿੰਦਾ, ਮੈਂ ਕੋਈ 20 ਥਾਣਿਆਂ 'ਚ ਮੈਂ SHO ਰਿਹਾ, 15 ਸਾਲ ਮੈਂ DSP ਵੀ ਰਿਹਾ, 5 ਸਾਲ SP ਰਿਹਾ। ਤੇ ਉਹ ਮੋਸਟਲੀ ਜਿਹੜੇ ਕ੍ਰਾਈਮ ਹੈਗੇ ਆ, ਬਹੁਤੇ ਜ਼ਿਆਦਾ ਨਸ਼ੇ 'ਚ, ਸ਼ਰਾਬ ਨਾਲ ਬਹੁਤ ਕ੍ਰਾਈਮ ਹੁੰਦੇ ਆ। ਤੁਹਾਨੂੰ ਟਿਪੀਕਲ ਐਗਜ਼ਾਮਪਲ ਮੈਂ ਦੱਸਦਾ, ਮੈਂ 1992 ਦੀ ਗੱਲ ਹੈ, ਮੈਂ SHO ਸੀਗਾ, ਮੌਜੋ ਜਾਂ ਮੱਤੀ ਪਿੰਡ ਆ, ਭਿੱਖੀ 'ਚ ਪੈਂਦਾ, ਹੁਣ ਯਾਦ ਨਹੀਂ ਪੂਰਾ ਮੈਨੂੰ। ਉੱਥੇ ਦੋ ਬੰਦੇ ਸ਼ਾਮ ਨੂੰ ਮਿਲਦੇ ਨੇ, ਦੋਨੇ ਮੁੰਡੇ ਯੰਗ ਹੁੰਦੇ ਆ, ਤੇ ਦੋਨੇ ਉੱਥੇ ਪਊਆ ਪਊਆ ਅੱਧੀ ਅੱਧੀ ਪੀਂਦੇ ਨੇ ਸ਼ਰਾਬ ਦਾ, ਇੱਕ ਦੂਜੇ ਨਾਲ ਜਾਣ ਪਛਾਣ ਹੁੰਦੀ ਹੈ। ਸ਼ਰਾਬ ਪੀ ਕੇ ਥੋੜ੍ਹਾ ਹੋਰ ਖੁੱਲ੍ਹ ਜਾਂਦੇ ਨੇ, ਤੂੰ ਕਿੰਨਾ ਚੋਂ, ਮੈਂ ਫਲਾਨਿਆਂ ਚੋਂ, ਮੈਂ ਫਲਾਨਿਆਂ ਚੋਂ, ਤੇ ਉਹ ਤਾਂ ਆਪਣਾ ਇੱਕੋ ਹੀ ਪਰਿਵਾਰ ਆ, ਯੇ ਵੋ। ਤੇ ਅਲਟੀਮੇਟਲੀ ਦੋਨੇ ਜਾਣੇ ਬੈਠੇ ਬੈਠੇ ਠੇਕੇ ਦੇ ਉੱਪਰ ਉਹ ਇੱਕ ਬੋਤਲ ਹੋਰ ਮੰਗਾ ਲੈਂਦੇ ਨੇ ਤੇ ਦੋਨੇ ਪੱਗ ਵਟਾ ਲੈਂਦੇ ਆ, ਭਰਾ ਬਣ ਜਾਂਦੇ ਆ। ਤੇ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਜਿਵੇਂ ਸ਼ਰਾਬ ਪੀ ਕੇ ਸ਼ਰਾਬ ਹੀ ਬੋਲਣ ਲੱਗ ਪੈਂਦੀ ਉਦੋਂ ਬਾਅਦ ਤਾਂ। ਤਾਂ ਇੱਕ ਬੰਦਾ ਫਿਰ ਕਹਿੰਦਾ, ਯਾਰ ਆਪਾਂ ਭਰਾ ਬਣਿਆ ਬਾਈ ਅੱਜ, ਤੇ ਕੋਈ ਵਾਕਾ ਕਰੀਏ ਅੱਜ ਆਪਾਂ। ਉਹ ਲੈ ਬਾਈ ਗੱਲ ਹੀ ਕੋਈ ਨਹੀਂ, ਤੂੰ ਭਰਾ ਨੇ ਕਿਹਾ ਤਾਂ ਵਾਕਾ ਕਰ ਦਿੰਦੇ ਆਪਾਂ, ਦੱਸ ਕੀ ਵਾਕਾ ਕਰਨਾ? ਕਹਿੰਦੇ ਬਾਈ ਫਿਰ ਬੰਦਾ ਹੀ ਮਾਰੀਏ ਜੇ ਵਾਕਾ ਕਰਨਾ ਤਾਂ ਆਪਾਂ, ਏਦੂੰ ਘੱਟ ਕੀ ਕਰਨਾ। ਚਲੋ ਡਿਸਾਈਡਡ ਹੋ ਗਿਆ ਕਿ ਬੰਦਾ ਮਾਰੀਏ। ਫਿਰ ਕੁਐਸਚਨ ਉੱਠਿਆ ਕਿ ਬੰਦਾ ਮਾਰਿਆ ਕਿਹੜਾ ਜਾਵੇ। ਤਾਂ ਉਹਨਾਂ ਚੋਂ ਇੱਕ ਬੰਦੇ ਦੇ ਦਾਦੇ ਨੂੰ 1942 ਦੇ ਵਿੱਚ ਮਰਡਰ ਕਰਤਾ ਪਿੰਡ ਦੇ ਦੋ ਬੰਦਿਆਂ ਨੇ। ਤਾਂ ਉਹਨਾਂ ਚੋਂ ਕੀ ਹੋਇਆ, ਟਰਾਇਲ ਦੇ ਵਿੱਚ ਇੱਕ ਬੰਦੇ ਨੂੰ ਫਾਂਸੀ ਹੋ ਗਈ, ਇੱਕ ਬੰਦੇ ਨੂੰ ਉਮਰ ਕੈਦ ਹੋ ਗਈ। ਜਿਹੜਾ ਉਮਰ ਕੈਦ ਸੀ ਉਹਦਾ ਨਾਂ ਸੀ ਬੰਤਾ। ਉਹ ਉਮਰ ਕੈਦ ਕੱਟ ਕੇ ਆਪਦੇ ਪਿੰਡ ਵਾਪਸ ਆ ਗਿਆ, ਕਿਉਂਕਿ ਜੇਲ੍ਹ 'ਚ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ। ਉਹਨੂੰ ਬੰਤਾ ਛੜਾ ਕਹਿਣ ਲੱਗ ਗਏ। ਬੰਤਾ ਛੜਾ, ਉਹਦੇ ਬਾਹਰ ਬਾੜਾ ਸੀਗਾ, ਉੱਥੇ ਇੱਕ ਕਮਰਾ ਪਿਆ ਹੋਇਆ ਸੀ, ਉੱਥੇ ਉਹਦੇ ਭਤੀਜੇ ਨੂੰ ਰੋਟੀ ਦੇ ਦਿੰਦੇ ਸੀਗੇ, ਉੱਥੇ ਪਿਆ ਰਹਿੰਦਾ ਸੀ ਵਿਚਾਰਾ ਉਹ। ਕਹਿੰਦਾ ਮੇਰਾ ਬੰਤੇ ਛੜੇ ਨੇ ਮੇਰਾ ਦਾਦਾ ਮਾਰਿਆ ਸੀ, ਚਲੋ ਬਦਲਾ ਲਈਏ। ਕਹਿੰਦਾ ਚੱਲ ਬਾਈ। ਇੱਕ ਨੇ ਗੰਡਾਸਾ ਲਿਆ, ਇੱਕ ਨੇ ਟਾਕੂ ਲਿਆ। ਉਨੀ ਦੇਰ ਉਹ ਜਾ ਕੇ ਬੰਤਾ ਛੜਾ ਵਿਚਾਰਾ ਬਾਹਰ ਬਾੜੇ 'ਚ ਪਿਆ ਸੀ ਮੰਜੇ ਤੇ। ਉਹਨੇ ਇੰਨਾ ਜ਼ਿਆਦਾ ਉਹਨੂੰ, ਮਤਲਬ ਜਿੰਨੀ ਦੇਰ ਉਹਦੇ ਸੰਦ ਟੁੱਟ ਨਹੀਂ ਗਏ, ਉਨੀ ਦੇਰ ਉਹ ਹਟੇ ਨਹੀਂ ਵੱਢਣੋਂ ਉਹਨੂੰ। ਮਤਲਬ ਕਹਿ ਲਓ ਜਿਵੇਂ ਪੰਜਾਬੀ 'ਚ ਕਹਿੰਦੇ ਟੋਟੇ ਟੋਟੇ ਕਰਤਾ ਬੰਤਾ। ਜਦੋਂ ਸਵੇਰ ਨੂੰ ਚਾਹ ਦੇਣ ਆਇਆ ਭਤੀਜਾ ਤਾਂ ਪਤਾ ਲੱਗਾ ਜੀ ਮਰਡਰ ਹੋ ਗਿਆ। ਮੈਂ ਮੌਕੇ ਤੇ ਪਹੁੰਚ ਗਿਆ।
ਵਰਚੁਅਲੀ ਬੰਤੇ ਦੀਆਂ ਉਂਗਲਾਂ ਕਿਤੇ, ਧੌਣ ਕਿਤੇ, ਬਾਂਹ, ਐ ਵੱਢਿਆ ਪਿਆ ਸੀ ਬੰਦਾ। ਮਤਲਬ ਘੱਟੋ ਘੱਟ ਉਹਦੇ ਬਾਡੀ ਦੇ ਉੱਤੇ 60-70 ਇੰਜਰੀਜ਼ ਹੋਣੀਆਂ, ਟੱਕ ਹੋਣੇ। ਇੱਕ ਪੁਰਾਣਾ ਫਾਰਮੂਲਾ ਹੈ ਦਵਿੰਦਰ ਜੀ, ਜਿਹੜਾ ਅਸੀਂ ਮਰਡਰ ਦੇ ਵਿੱਚ ਲਾਗੂ ਕਰਕੇ ਦੇਖਦੇ ਹਾਂ, ਜਿਹੜੇ ਪਿੰਡਾਂ 'ਚ ਮਰਡਰ ਹੁੰਦੇ ਆ, ਜਿਵੇਂ ਜ਼ਰ, ਜੋਰੂ, ਜ਼ਮੀਨ। ਜ਼ਰ ਮਤਲਬ ਪੈਸਾ, ਜ਼ਮੀਨ ਤੇ ਔਰਤ, ਇਹਦੇ ਪਿੱਛੇ ਮੋਸਟਲੀ ਮਰਡਰ ਹੁੰਦੇ ਨੇ। ਹੁਣ ਬੰਤੇ ਦੇ ਮਰਡਰ ਦੇ ਵਿੱਚ ਕੋਈ ਫਾਰਮੂਲਾ ਲਾਗੂ ਨਹੀਂ ਹੁੰਦਾ ਸੀ। ਨਾ ਤਾਂ ਜ਼ਰ ਕੋਈ ਪੈਸੇ ਦਾ ਕੋਈ ਰੌਲਾ ਸੀਗਾ, ਨਾ ਵਿਚਾਰਾ ਜਨਾਨੀ ਵਾਲਾ ਕੋਈ ਹੈਗਾ ਸੀ, ਉਹਦਾ ਐਂਗਲ ਹੀ ਹੈ ਨਹੀਂ ਸੀ। ਬੁੜਾ ਸੀਗਾ 80 ਸਾਲ ਦਾ, ਤੇ ਜ਼ਮੀਨ ਉਹਨੇ ਆਪਣੇ ਭਤੀਜੇ ਦੇ ਨਾਲ ਲਵਾਈ ਹੋਈ ਸੀ। ਕੋਈ ਜ਼ਮੀਨ ਦਾ ਮੋਟਿਵ, ਮਤਲਬ ਮੋਟਿਵ ਕੋਈ ਬਣਦਾ ਨਹੀਂ ਸੀ ਕਿਸੇ ਦਾ। ਚਲੋ ਜੀ, case ਰਜਿਸਟਰ ਕਰਤਾ। ਤਾਂ ਮੇਰੀ ਆਦਤ ਸੀ, ਮੈਂ ਆਪਣੇ ਨਾਲ ਜਿਹੜੇ ਕੁਝ ਸਿਵਲ ਦੇ ਵਿੱਚ ਲੈ ਜਾਂਦਾ ਸੀ ਬੰਦੇ, ਜਿਹੜੇ ਮਤਲਬ ਜਨਤਾ ਦੇ ਵਿੱਚ ਹੀ ਰਲ ਕੇ ਕੋਈ ਨਾ ਕੋਈ ਪਿੰਡ ਚੋਂ ਗੱਲ ਚੱਲਦੀ ਹੁੰਦੀ ਹੈ, ਅਫਵਾਹ ਚੱਲਦੀ ਹੁੰਦੀ ਜਿਹੜੀ ਪੁਲਿਸ ਕੋਲੇ ਉਹ ਸਿੱਧਾ ਦੱਸਦੇ ਨਹੀਂ ਹੈਗੇ ਬੰਦੇ। ਤੇ ਮੈਂ ਆਪਣੇ ਨਾਲ ਦੇ ਜਿਹੜੇ ਉਹ ਗਨਮੈਨ ਦੋ ਤਿੰਨ ਹੋਰ ਸੀਗੇ, ਮੈਂ ਛੱਡ ਤੇ ਸਿਵਲ ਦੇ ਵਿੱਚ, ਮੈਂ ਤੁਸੀਂ ਪਿੰਡ 'ਚ ਹੀ ਰਹਿਣਾ, ਇੱਥੇ ਤੁਰੇ ਫਿਰਨਾ, ਲੋਕਾਂ 'ਚ ਬਹਿ ਕੇ ਗੱਲਾਂ ਸੁਣਨੀਆਂ। ਤੀਜੇ ਦਿਨ ਗੱਲ ਨਿਕਲੀ ਕਿ ਜੀ ਦੋ ਬੰਦੇ ਆ, ਮੁੰਡੇ ਆ, ਉਹ ਸ਼ਰਾਬ ਪੀ ਲੈਂਦੇ ਤੇ ਪੈ ਜਾਂਦੇ ਆ, ਜਦੋਂ ਸੁਰਤ ਆਉਂਦੀ ਆ ਫੇਰ ਸ਼ਰਾਬ ਪੀ ਲੈਂਦੇ, ਫੇਰ ਪੈ ਜਾਂਦੇ ਆ, ਵਿਦਆਊਟ ਨੋ ਰੀਜ਼ਨ। ਤੇ ਅਸੀਂ ਕਿਹਾ ਚੱਲ ਪੁੱਛ-ਗਿੱਛ ਕਰ ਲੈਂਦੇ ਆ। ਜਦੋਂ ਉਹ ਚੱਕੇ, ਉਹ ਪਹਿਲਾਂ ਹੀ ਗਿਲਟੀ ਬਹੁਤ ਸੀਗੇ ਵਿਚਾਰੇ ਦੋਨੇ, ਉਹ ਪਹਿਲੇ ਹੀ ਰਾਹ 'ਚ ਹੀ ਮੰਨ ਗਏ, ਕਹਿੰਦੇ ਜੀ ਸ਼ਰਾਬ ਪੀ ਕੇ ਸਾਡੇ ਕੰਮ ਹੋ ਗਿਆ ਇਹ। ਮਤਲਬ ਦੇਖੋ ਕਿ ਬਿਨਾਂ ਵਜ੍ਹਾ ਇੱਕ ਸ਼ਰਾਬ ਨੇ ਸਾਰਾ ਕ੍ਰਾਈਮ ਕਰਾਇਆ। ਕੁਦਰਤ ਦਾ ਵੀ ਹੱਥ ਹੁੰਦਾ, ਜਿੰਨੀ ਮਰਜ਼ੀ ਇਨਵੈਸਟੀਗੇਸ਼ਨ ਕਰੀ ਜਾਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਹਰ ਹੀਲਾ ਵਰਤ ਕੇ ਵੀ ਕਈ ਵਾਰੀ ਟਰੇਸ ਨਹੀਂ ਹੁੰਦਾ। ਕਈ ਵਾਰੀ ਮੋਸਟਲੀ ਜਿਹੜੇ ਕ੍ਰਾਈਮ ਹੈਗੇ ਆ, ਬਹੁਤੇ ਜ਼ਿਆਦਾ ਨਸ਼ੇ 'ਚ, ਸ਼ਰਾਬ ਨਾਲ ਬਹੁਤ ਕ੍ਰਾਈਮ ਹੁੰਦੇ ਆ। ਪਊਆ ਪਊਆ ਵਧੀਆ ਦੇ ਪੀਂਦੇ ਨੇ ਸ਼ਰਾਬ ਦਾ, ਇੱਕ ਦੂਜੇ ਨਾਲ ਜਾਣ ਪਛਾਣ ਹੁੰਦੀ ਹੈ। ਅਲਟੀਮੇਟਲੀ ਦੋਨੇ ਜਾਣੇ ਬੈਠੇ ਬੈਠੇ ਠੇਕੇ ਦੇ ਉੱਪਰ ਉਹ ਇੱਕ ਬੋਤਲ ਹੋਰ ਮੰਗਾ ਲੈਂਦੇ ਨੇ। ਇੱਕ ਬੰਦਾ ਫਿਰ ਕਹਿੰਦਾ, ਯਾਰ ਆਪਾਂ ਭਰਾ ਬਣਿਆ ਬਾਈ ਅੱਜ, ਤੇ ਕੋਈ ਵਾਕਾ ਕਰੀਏ ਅੱਜ ਆਪਾਂ। ਉਹ ਲੈ ਬਾਈ ਗੱਲ ਹੀ ਕੋਈ ਨਹੀਂ, ਭਰਾ ਨੇ ਕਿਹਾ ਤਾਂ ਵਾਕਾ ਕਰ ਦਿੰਦੇ ਆਪਾਂ। ਕਹਿੰਦੇ ਬਾਈ ਫਿਰ ਬੰਦਾ ਹੀ ਮਾਰੀਏ ਜੇ ਵਾਕਾ ਕਰਨਾ ਤਾਂ। ਇੱਕ ਨੇ ਗੰਡਾਸਾ ਲਿਆ, ਇੱਕ ਨੇ ਟਾਕੂ ਲਿਆ। ਮਤਲਬ ਜਿੰਨੀ ਦੇਰ ਉਹਦੇ ਸੰਦ ਟੁੱਟ ਨਹੀਂ ਗਏ, ਉਨੀ ਦੇਰ ਉਹ ਹਟੇ ਨਹੀਂ ਵੱਢਣੋਂ ਉਹਨੂੰ। ਕਹਿ ਲਓ ਜਿਵੇਂ ਪੰਜਾਬੀ 'ਚ ਕਹਿੰਦੇ ਟੋਟੇ ਟੋਟੇ ਕਰਤਾ। ਤਾਂ ਜਿਹੜੇ ਕ੍ਰਾਈਮ, ਮੇਰਾ ਤਜਰਬਾ ਕਹਿੰਦਾ, ਮੈਂ ਕੋਈ 20 ਥਾਣਿਆਂ 'ਚ ਮੈਂ SHO ਰਿਹਾ, 15 ਸਾਲ ਮੈਂ DSP ਵੀ ਰਿਹਾ, 5 ਸਾਲ SP ਰਿਹਾ। ਤੇ ਉਹ ਮੋਸਟਲੀ ਜਿਹੜੇ ਕ੍ਰਾਈਮ ਹੈਗੇ ਆ, ਬਹੁਤੇ ਜ਼ਿਆਦਾ ਨਸ਼ੇ 'ਚ, ਸ਼ਰਾਬ ਨਾਲ ਬਹੁਤ ਕ੍ਰਾਈਮ ਹੁੰਦੇ ਆ। ਤੁਹਾਨੂੰ ਟਿਪੀਕਲ ਐਗਜ਼ਾਮਪਲ ਮੈਂ ਦੱਸਦਾ, ਮੈਂ 1992 ਦੀ ਗੱਲ ਹੈ, ਮੈਂ SHO ਸੀਗਾ, ਮੌਜੋ ਜਾਂ ਮੱਤੀ ਪਿੰਡ ਹੈ, ਭਿੱਖੀ 'ਚ ਪੈਂਦਾ, ਹੁਣ ਯਾਦ ਨਹੀਂ ਪੂਰਾ ਮੈਨੂੰ। ਉੱਥੇ ਦੋ ਬੰਦੇ ਸ਼ਾਮ ਨੂੰ ਮਿਲਦੇ ਨੇ, ਦੋਨੇ ਮੁੰਡੇ ਯੰਗ ਹੁੰਦੇ ਆ, ਤੇ ਦੋਨੇ ਉੱਥੇ ਪਊਆ ਪਊਆ ਵਧੀਆ ਦੇ ਪੀਂਦੇ ਨੇ ਸ਼ਰਾਬ ਦਾ, ਇੱਕ ਦੂਜੇ ਨਾਲ ਜਾਣ ਪਛਾਣ ਹੁੰਦੀ ਹੈ। ਸ਼ਰਾਬ ਪੀ ਕੇ ਥੋੜ੍ਹਾ ਹੋਰ ਖੁੱਲ੍ਹ ਜਾਂਦੇ ਨੇ, ਤੂੰ ਕਿੰਨਾ ਚੋਂ, ਮੈਂ ਫਲਾਨਿਆਂ ਚੋਂ, ਮੈਂ ਫਲਾਨਿਆਂ ਚੋਂ, ਤੇ ਉਹ ਤਾਂ ਆਪਣਾ ਇੱਕੋ ਹੀ ਪਰਿਵਾਰ ਆ, ਯੇ ਵੋ। ਤੇ ਅਲਟੀਮੇਟਲੀ ਦੋਨੇ ਜਾਣੇ ਬੈਠੇ ਬੈਠੇ ਠੇਕੇ ਦੇ ਉੱਪਰ ਉਹ ਇੱਕ ਬੋਤਲ ਹੋਰ ਮੰਗਾ ਲੈਂਦੇ ਨੇ ਤੇ ਦੋਨੇ ਪੱਗ ਵਟਾ ਲੈਂਦੇ ਆ, ਭਰਾ ਬਣ ਜਾਂਦੇ ਆ, ਤੇ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਜਿਵੇਂ ਸ਼ਰਾਬ ਪੀ ਕੇ ਸ਼ਰਾਬ ਹੀ ਬੋਲਣ ਲੱਗ ਪੈਂਦੀ ਉਦੋਂ ਬਾਅਦ ਤਾਂ।
ਤਾਂ ਇੱਕ ਬੰਦਾ ਫਿਰ ਕਹਿੰਦਾ, ਯਾਰ ਆਪਾਂ ਭਰਾ ਬਣਿਆ ਬਾਈ ਅੱਜ, ਤੇ ਕੋਈ ਵਾਕਾ ਕਰੀਏ ਅੱਜ ਆਪਾਂ। ਉਹ ਲੈ ਬਾਈ ਗੱਲ ਹੀ ਕੋਈ ਨਹੀਂ, ਤੂੰ ਭਰਾ ਨੇ ਕਹਿਤਾ ਵਾਕਾ ਕਰ ਦਿੰਦੇ ਆਪਾਂ, ਦੱਸ ਕੀ ਵਾਕਾ ਕਰਨਾ? ਕਹਿੰਦੇ ਬਾਈ ਫਿਰ ਬੰਦਾ ਹੀ ਮਾਰੀਏ ਜੇ ਵਾਕਾ ਕਰਨਾ ਤਾਂ ਆਪਾਂ, ਏਦੂੰ ਘੱਟ ਕੀ ਕਰਨਾ। ਚਲੋ ਡਿਸਾਈਡਡ ਹੋ ਗਿਆ ਕਿ ਬੰਦਾ ਮਾਰੀਏ। ਫਿਰ ਕੁਐਸਚਨ ਉੱਠਿਆ ਕਿ ਬੰਦਾ ਮਾਰਿਆ ਕਿਹੜਾ ਜਾਵੇ। ਤਾਂ ਉਹਨਾਂ ਚੋਂ ਇੱਕ ਬੰਦੇ ਦੇ ਦਾਦੇ ਨੂੰ 1942 ਦੇ ਵਿੱਚ ਮਰਡਰ ਕਰਤਾ ਪਿੰਡ ਦੇ ਦੋ ਬੰਦਿਆਂ ਨੇ। ਤਾਂ ਉਹਨਾਂ ਚੋਂ ਕੀ ਹੋਇਆ, ਟਰਾਇਲ ਦੇ ਵਿੱਚ ਇੱਕ ਬੰਦੇ ਨੂੰ ਫਾਂਸੀ ਹੋ ਗਈ, ਇੱਕ ਬੰਦੇ ਨੂੰ ਉਮਰ ਕੈਦ ਹੋ ਗਈ। ਜਿਹੜਾ ਉਮਰ ਕੈਦ ਸੀ ਉਹਦਾ ਨਾਂ ਸੀ ਬੰਤਾ। ਉਹ ਉਮਰ ਕੈਦ ਕੱਟ ਕੇ ਆਪਦੇ ਪਿੰਡ ਵਾਪਸ ਆ ਗਿਆ, ਕਿਉਂਕਿ ਜੇਲ੍ਹ 'ਚ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ। ਉਹਨੂੰ ਬੰਤਾ ਛੜਾ ਕਹਿਣ ਲੱਗ ਗਏ। ਬੰਤਾ ਛੜਾ ਉਹਦੇ ਬਾਹਰ ਬਾੜਾ ਸੀਗਾ, ਉੱਥੇ ਇੱਕ ਕਮਰਾ ਪਿਆ ਹੋਇਆ ਸੀ, ਉੱਥੇ ਉਹਦੇ ਭਤੀਜੇ ਨੂੰ ਰੋਟੀ ਦੇ ਦਿੰਦੇ ਸੀਗੇ, ਉੱਥੇ ਪਿਆ ਰਹਿੰਦਾ ਸੀ ਵਿਚਾਰਾ ਉਹ। ਕਹਿੰਦਾ ਮੇਰਾ ਬੰਤੇ ਛੜੇ ਨੇ ਮੇਰਾ ਦਾਦਾ ਮਾਰਿਆ ਸੀ, ਚਲੋ ਬਦਲਾ ਲਈਏ। ਕਹਿੰਦਾ ਚੱਲ ਬਾਈ। ਇੱਕ ਨੇ ਗੰਡਾਸਾ ਲਿਆ, ਇੱਕ ਨੇ ਟਾਕੂਆ ਲਿਆ। ਉਨੀ ਦੇਰ ਉਹ ਜਾ ਕੇ ਬੰਤਾ ਛੜਾ ਵਿਚਾਰਾ ਬਾਹਰ ਬਾੜੇ 'ਚ ਪਿਆ ਸੀ ਮੰਜੇ ਤੇ। ਉਹਨੇ ਇੰਨਾ ਜ਼ਿਆਦਾ ਉਹਨੂੰ ਮਤਲਬ ਜਿੰਨੀ ਦੇਰ ਉਹਦੇ ਸੰਦ ਟੁੱਟ ਨਹੀਂ ਗਏ ਉਨੀ ਦੇਰ ਉਹ ਹਟੇ ਨਹੀਂ ਵੱਢਣੋਂ ਉਹਨੂੰ। ਮਤਲਬ ਕਹਿ ਲਓ ਜਿਵੇਂ ਪੰਜਾਬੀ 'ਚ ਕਹਿੰਦੇ ਟੋਟੇ ਟੋਟੇ ਕਰਤਾ ਬੰਤਾ। ਜਦੋਂ ਸਵੇਰ ਨੂੰ ਚਾਹ ਦੇਣ ਆਇਆ ਭਤੀਜਾ ਤਾਂ ਪਤਾ ਲੱਗਾ ਜੀ ਮਰਡਰ ਹੋ ਗਿਆ। ਮੈਂ ਮੌਕੇ ਤੇ ਪਹੁੰਚ ਗਿਆ। ਵਰਚੁਅਲੀ ਬੰਤੇ ਦੀਆਂ ਉਂਗਲਾਂ ਕਿਤੇ, ਧੌਣ ਕਿਤੇ, ਬਾਂਹ, ਐ ਵੱਢਿਆ ਪਿਆ ਸੀ ਮਤਲਬ ਘੱਟੋ ਘੱਟ ਉਹਦੇ ਬਾਡੀ ਦੇ ਉੱਤੇ 60-70 ਇੰਜਰੀਜ਼ ਹੋਣੀਆਂ, ਟੱਕ ਹੋਣੇ। ਇੱਕ ਪੁਰਾਣਾ ਫਾਰਮੂਲਾ ਹੈ ਦਵਿੰਦਰ ਜੀ, ਜਿਹੜਾ ਅਸੀਂ ਮਰਡਰ ਦੇ ਵਿੱਚ ਲਾਗੂ ਕਰਕੇ ਦੇਖਦੇ ਹਾਂ, ਜਿਹੜੇ ਪਿੰਡਾਂ 'ਚ ਮਰਡਰ ਹੁੰਦੇ ਆ, ਜਿਵੇਂ ਜ਼ਰ, ਜੋਰੂ, ਜ਼ਮੀਨ। ਜ਼ਰ ਮਤਲਬ ਪੈਸਾ, ਜ਼ਮੀਨ ਤੇ ਔਰਤ, ਇਹਦੇ ਪਿੱਛੇ ਮੋਸਟਲੀ ਮਰਡਰ ਹੁੰਦੇ ਨੇ। ਹੁਣ ਬੰਤੇ ਦੇ ਮਰਡਰ ਦੇ ਵਿੱਚ ਕੋਈ ਫਾਰਮੂਲਾ ਲਾਗੂ ਨਹੀਂ ਹੁੰਦਾ ਸੀ। ਨਾ ਤਾਂ ਜ਼ਰ ਕੋਈ ਪੈਸੇ ਦਾ ਕੋਈ ਰੌਲਾ ਸੀਗਾ, ਨਾ ਵਿਚਾਰਾ ਜਨਾਨੀ ਵਾਲਾ ਕੋਈ ਹੈਗਾ ਸੀ, ਉਹਦਾ ਐਂਗਲ ਹੀ ਹੈ ਨਹੀਂ ਸੀ, ਬੁੜ੍ਹਾ ਸੀਗਾ 80 ਸਾਲ ਦਾ। ਤੇ ਜ਼ਮੀਨ ਉਹਨੇ ਆਪਣੇ ਭਤੀਜੇ ਦੇ ਨਾਲ ਲਵਾਈ ਹੋਈ ਸੀ, ਕੋਈ ਜ਼ਮੀਨ ਦਾ ਮੋਟਿਵ, ਮਤਲਬ ਮੋਟਿਵ ਕੋਈ ਬਣਦਾ ਨਹੀਂ ਸੀ ਕਿਸੇ ਦਾ। ਚਲੋ ਜੀ, case ਰਜਿਸਟਰ ਕਰਤਾ। ਤਾਂ ਮੇਰੀ ਆਦਤ ਸੀ, ਮੈਂ ਆਪਣੇ ਨਾਲ ਜਿਹੜੇ ਕੁਝ ਸਿਵਲ ਦੇ ਵਿੱਚ ਲੈ ਜਾਂਦਾ ਸੀ ਬੰਦੇ, ਜਿਹੜੇ ਮਤਲਬ ਜਨਤਾ ਦੇ ਵਿੱਚ ਹੀ ਰਲ ਕੇ ਕੋਈ ਨਾ ਕੋਈ ਪਿੰਡ ਚੋਂ ਗੱਲ ਚੱਲਦੀ ਹੁੰਦੀ ਹੈ, ਅਫਵਾਹ ਚੱਲਦੀ ਹੁੰਦੀ ਜਿਹੜੀ ਪੁਲਿਸ ਕੋਲੇ ਉਹ ਸਿੱਧਾ ਦੱਸਦੇ ਨਹੀਂ ਹੈਗੇ ਬੰਦੇ। ਤੇ ਮੈਂ ਆਪਣੇ ਨਾਲ ਦੇ ਜਿਹੜੇ ਉਹ ਗਨਮੈਨ ਦੋ ਤਿੰਨ ਹੋਰ ਸੀਗੇ, ਮੈਂ ਛੱਡ ਤੇ ਸਿਵਲ ਦੇ ਵਿੱਚ, ਮੈਂ ਤੁਸੀਂ ਪਿੰਡ 'ਚ ਹੀ ਰਹਿਣਾ, ਇੱਥੇ ਤੁਰੇ ਫਿਰਨਾ, ਲੋਕਾਂ 'ਚ ਬਹਿ ਕੇ ਗੱਲਾਂ ਸੁਣਨੀਆਂ। ਤੀਜੇ ਦਿਨ ਗੱਲ ਨਿਕਲੀ ਕਿ ਜੀ ਦੋ ਬੰਦੇ ਆ, ਮੁੰਡੇ ਆ, ਉਹ ਸ਼ਰਾਬ ਪੀ ਲੈਂਦੇ ਤੇ ਪੈ ਜਾਂਦੇ ਆ, ਜਦੋਂ ਸੁਰਤ ਆਉਂਦੀ ਆ ਫੇਰ ਸ਼ਰਾਬ ਪੀ ਲੈਂਦੇ, ਫੇਰ ਪੈ ਜਾਂਦੇ ਆ, ਵਿਦਆਊਟ ਨੋ ਰੀਜ਼ਨ। ਤੇ ਅਸੀਂ ਕਿਹਾ ਚੱਲ ਪੁੱਛ-ਗਿੱਛ ਕਰ ਲੈਂਦੇ ਆ। ਜਦੋਂ ਉਹ ਚੱਕੇ, ਉਹ ਪਹਿਲਾਂ ਹੀ ਗਿਲਟੀ ਬਹੁਤ ਸੀਗੇ ਵਿਚਾਰੇ ਦੋਨੇ, ਉਹ ਪਹਿਲਾਂ ਹੀ ਰਾਹ 'ਚ ਹੀ ਮੰਨ ਗਏ, ਕਹਿੰਦੇ ਜੀ ਸ਼ਰਾਬ ਪੀ ਕੇ ਸਾਡੇ ਤੋਂ ਕੰਮ ਹੋ ਗਿਆ ਇਹ। ਮਤਲਬ ਦੇਖੋ ਕਿ ਬਿਨਾਂ ਵਜ੍ਹਾ ਇੱਕ ਸ਼ਰਾਬ ਨੇ ਸਾਰਾ ਕ੍ਰਾਈਮ ਕਰਾਇਆ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।